ਜਦ ਕਿਲੇ ਮੇ ਜਾ ਉਤਰੀ ਥੀ ਸਤਗੁਰ ਕੀ ਸਵਾਰੀ ਵਾਹੇ ਗੁਰੂ ਕੀ ਫਤਿਹ ਦਲੇਰੋਂ ਨੇ ਪੁਕਾਰੀ ਜਦੋਂ ਸੱਜੇ ਬਾਦਸ਼ਾਹ ਚਮਕੌਰ ਗੜੀ ਚ ਉਤਰੇ ਜਦ ਕਿਲੇ ਮੇ ਜਾ ਉਤਰੀ ਥੀ ਸਤਗੁਰ ਕੀ ਸਵਾਰੀ ਸਵਾਰੀ ਮਤਲਬ ਮਹਾਰਾਜ ਦਾ ਘੋੜਾ ਜਦੋਂ ਗੜੀ ਚ ਉਤਰ ਗਿਆ ਬਾਦਸ਼ਾਹ ਉੱਪਰਲੀ ਮੰਜ਼ਲ ਤੇ ਚੜੇ ਗਏ ਗੜੀ ਚ ਨਾਲ ਸਿੰਘ ਵੀ ਚੜ ਗਏ ਤੇ ਜਾ ਕੇ ਬਾਦਸ਼ਾਹ ਨੇ पूरा एरिया चारे पासे नजर मार के फिर फतेह बुलाई वाहे गुरु जी का खालसा वाहेगुरू जी की फतेह गुरु की फतेह दलेरों ने पुकारी दलेरा ने फिर उ जकारे जाए तो फतेह गजाए बहु हम हम शेरों का बो आवाज थी भारी थरा गया गया चमकार हुआ जल जला तारी ਬੋਹਾ ਬਹਾਮਾ ਸ਼ੇਰਾਂ ਦਾ ਇੱਕ ਸ਼ੇਰ ਜੰਗਲ ਜਾਦੇ ਨਾ ਜਿੱਥੇ ਮਿਰਗ ਮੁਰਗ ਜੇ ਦੌੜ ਜਾਂਦੇ ਆ ਉਥੇ ਉਹਦੀ ਦਹਾੜ ਸੁਣ ਕੇ ਰੁੱਖਾਂ ਬਿਰਖਾਂ ਤੋਂ ਪੰਛੀ ਵੀ ਉੱਡ ਜਾਂਦੇ ਤੇ ਜਿੱਥੇ ਫੌਜ ਹੀ ਸ਼ੇਰਾਂ ਦੀ ਆ ਗਈ ਉਥੇ ਕੀ ਮੌਕਾ ਬਣਿਆ ਹੋਵੇਗਾ ਇਹ ਦੇਖ ਜਿੱਥੇ ਸਾਰੇ ਹੀ ਇੱਕ ਸੇ ਵੱਡਾ ਰੇਤ ਨੇ ਦਇਆ ਸਿੰਘ ਹਿੰਮਤ ਸਿੰਘ ਮਾਨ ਸਿੰਘ ਵਰਗੇ ਜੰਗੀ ਜਰਨੈਲ ਅਜੀਤ ਸਿੰਘ ਵਰਗੇ ਸ਼ਾਹੀ ਸਰਦਾਰ ਜਿੱਥੇ ਫੌਜ ਹੀ ਸ਼ੇਰਾਂ ਦੀ ਆ ਗਈ ਕਿਹੋ ਜਾਂ ਨਜ਼ਾਰਾ ਹੋਵੇਗਾ ਸਾਸ ਕਹਿੰਦੇ ਬਹੁਤ ਹਮ ਹਮਾ ਸ਼ੇਰ ਹੋਊਗਾ ਹੂਆ ਜਲ ਜਲਾ ਪਾ ਤੇ ਜਦੋਂ ਅਕਾਲ ਅਕਾਲ ਗਜਾਈ ਨਾ ਕਹਿੰਦੇ ਇੱਕ ਵਾਰੀ ਗੜੀ ਕੰਬ ਗਈ ਥਰਰਾ ਗਿਆ ਚਮਕੌਰ ਪੂਰਾ ਚਮਕੌਰ ਦਾ ਇਲਾਕਾ ਹੀ ਕੰਬ ਗਿਆ ਹੂਆ ਜਲ ਜਲਾ ਤਾਰੀ ਤੇ ਜਲ ਜਲਾ ਹੁੰਦਾ ਕਹਿੰਦੇ ਭਝਾ ਮੇ ਭਝਾ ਲੋਂਦਾ ਨਾ ਖੱਲ ਜਾਂਦਾ ਸਭ ਕੁਝ ਘਰ ਬਾਰ ਛੱਡ ਕੇ ਮੈਦਾਨ ਚ ਭੱਜਣ ਲੱਗ ਜਾਂਦੇ ਵੀ ਬਾਹਰ ਨਿਕਲ ਜਾਓ ਤੇ ਵਿਚੇ ਹੀ ਨਾ ਦੱਬੇ ਜਾਏ। ਕਹਿੰਦੇ ਕਿਉਂ ਇੱਕ ਵਾਰੀ ਚਮਕੌਰ ਦੀ ਜਗ੍ਹਾ ਨਾ ਲਵੇ। ਸ਼ਕਤੇ ਮੇ ਖੁਦਾਈ ਧੀ ਤੋ ਹੈਰਤ ਮੇ ਜਹਾਂ ਥਾ ਨਾਰਾ ਸੇ ਹੁਆ ਚਰਖ ਭੀ ਸਾਕਨ ਜੈ ਗੁਮਾ ਥਾ ਸ਼ਕਤੇ ਮੇ ਖੁਦਾਈ ਧੀ ਸ਼ਕਤਾ ਹੁੰਦਾ ਸਨੋਟਾ ਚੁੱਪ ਸਾਹ ਕਹਿੰਦੇ ਇਲਾਕੇ ਚ ਨਾ ਜਿਵੇਂ ਕਰਫਿਊ ਲੱਗਿਆ ਹੁੰਦਾ ਐਮਰਜੈਂਸੀ ਇੰਦਾ ਸਾਰਾ ਇਲਾਕਾ ਜਮਕੌਰ ਸਾਹਿਬ ਦਾ ਉਸ ਨਾਟਾ ਸ਼ਕਤ ਨੂੰ ਬਿਸਰਾਮ ਕੰ데 ਸੁਨਾਟਾ ਸ਼ ਆ ਗਿਆ ਤੋਂ ਗੌਰ ਸਾਹਿਬ ਦੇ ਆਸੇ ਬਸੇ ਸੀ ਸ਼ਕਤੇ ਮੈਂ ਖੁਦਾਈ ਥੀ ਤੋ ਹੈਰਤ ਮੈਂ ਜਹਾਂ ਥਾ ਤੇ ਦੁਨੀਆ ਹਰਾਨੀ ਤੁਸੀਂ ਵੀ ਅੱਜ ਪਤਾ ਨਹੀਂ ਕੀ ਬਣੇਗਾ ਅੱਜ ਕਲਗੀ ਧਰ ਦੇ ਮਗਰ ਫੌਜ ਜੜੀ ਆ ਬਸ ਹੁਣ ਰੱਬ ਹੀ ਰੱਖੇ ਸਾਰੇ ਦੀ ਸਾਰੀ ਦੁਨੀਆ ਹੈਰਤ ਹਰਾਨੀ ਦੇ ਵਿੱਚ ਸੀ ਨਾਰਾ ਸੇ ਹੁਆ ਚਰਖ ਪੀ ਸਾਕਨ ਜੇ ਗੁਮਾ ਥਾ ਕਹਿੰਦੇ ਨਾ ਜਦੋਂ ਅਕਾਲ ਕਾਰ ਦਾ ਨਾਰਾ ਗਜਾਇਆ ਕਹਿੰਦੇ ਅਸਮਾਨ ਵੀ ਗੂਰ ਉੱਥੇ ਸਾਕਨ ਜੇ ਗੁਮਾ ਥਾ ਤੇ ਇਸੇ ਤਰ੍ਹਾਂ ਜਿਹੜਾ ਸਿੰਘਾਂ ਦਾ ਸੁਭਾਅ ਚੜਦੀ ਗਲਾਂ ਦੀ ਜੈਕਾਰ ਦੀ ਧੁਣੀ ਇੱਥੇ ਫਿਰ ਖਾਲਸੇ ਨੇ ਆ ਕੇ ਅਕਾਲ ਅਕਾਲ ਕਰਕੇ ਵਿਖਾਈ ਖੇਮੇ ਕੀਏ ਇਸਤਾਨ 부ਹੀ ਉੱਠ ਕੇ ਕਿਸੇ ਨੇ ਕਲੀ ਕਮਰ ਆਰਾਮ ਕੋ ਹਰ ਏਕ ਜ਼ਰੀ ਨੇ ਰਹਿਰਾਸ ਦਾ ਦੀਵਾਨ ਸਜਾਇਆ ਗੁਰੂ ਜੀ ਨੇ ਮਿਰਜੁਲ ਕੇ ਸ਼ਰੇ ਸ਼ਾਮ ਭਜਨ ਗਾਏ ਸਭੀ ਨੇ ਲੋ ਜੀ ਆਸਾ ਦੀ ਬਾਤਾਂ ਲਾਈ ਸਰਸਾ ਰਦੀ ਤੇ ਤੇ ਹੁਣ ਰਹਿਰਾਸ ਕਰਨੀ ਆਪਾਂ ਜੰਗੌਰ ਘੜੀ ਚ ਖੇਮੇ ਕੀਏ ਉਸਤਾਦ ਵੁਹੀ ਉੱਠ ਕੇ ਕਿਸੇ ਨੇ ਖੇਮੇ ਹੁੰਦਾ ਬੇਨਾ ਕਮਰ ਕਸੇ ਖੋਲ ਕੇ ਹਜੂਰੀਏ ਚਾਦਰਾਂ ਲਾ ਕੇ ਜਿੱਥੇ ਪਾਤਸ਼ਾਹ ਨੇ ਆਸਣ ਲਾਉਣਾ ਸੀ ਐਨ ਉਹਦਾ ਖੇਮਾ ਜਾਂ ਬਣਾਤਾ ਪਾਤਸ਼ਾਹ ਦੇ ਤਖਤ ਵਾਲੀ ਜਗ੍ਹਾ ਗੜੀ ਦੇ ਉੱਪਰਲੇ ਬੁਰਜ ਤੇ ਕਲਗੀਧਰ ਸਿੰਘ ਸਾਹਿਬ ਦਾ ਸਿੰਘਾਂ ਨੇ ਨਾ ਆਸਣ ਤਿਆਰ ਕਰਤਾ ਕਮਰ ਕਸੇ ਦੀਆਂ ਚਾਦਰਾਂ ਜੋ ਵੀ ਕਿਸੇ ਕੋਲ ਸੀ ਲਾ ਕੇ ਸਾਹਿਬ ਦਾ ਦਰਬਾਰ ਬਣਾਉਂਦਾ ਖੋਲੀ ਕਮਰ ਆਰਾਮ ਕੋ ਹਰ ਇੱਕ ਜ਼ਰੀਨੇ ਤੇ ਹਰ ਇੱਕ ਸ਼ੇਰਦਿਲ ਮਰਦ ਸੂਰਮੇ ਨੇ ਉੱਥੇ ਫਿਰ 10 ਮਿੰਟ ਆਪਣੀ ਕਮਰ ਖੋਲੀ ਕਮਰ ਕੱਸ ਕੇ ਹੁਣ ਕੱਲ ਦੀ ਜੰਗ ਚ ਉਤਰਾਂਗੇ ਰਹਿ ਰਸ ਦਾ ਵੇਲਾ ਹੋ ਗਿਆ ਕਮਰ ਕਸੇ ਦੁਬਾਰੇ ਕੱਸ ਲੈ ਜਵਾਨਾਂ ਨੇ ਖੋਲ ਕੇ ਸ਼ਸਤਰ ਵਖਤਰ ਜਿਹੜਾ ਕੋਈ ਬਿੰਗਾ ਡੇਡਾ ਹੋਇਆ ਸੀ ਉਹ ਵੀ ਸਾਰੇ ਸੁੱਧ ਕਰ ਲਿਆ ਰਹਿ ਰਸ ਦਾ ਦੀਵਾਨ ਸਜਾਇਆ ਹੋ ਗੁਰੂ ਜੀ ਨੇ ਮਿਲ ਜੁਲ ਕੇ ਸ਼ਰੇ ਸ਼ਾਮ ਭਜਨ ਗਾਏ ਸਭੀ ਨੇ ਹੁਣ ਰਹਿ ਰਸ ਦਾ ਵੇਲਾ ਹੋ ਗਿਆ ਇੰਨੇ ਨੂੰ ਚਮਕੌਰ ਘੜੀ ਚਪੜਾ ਵੀ ਹੋ ਗਿਆ ਫਿਰ ਸ਼ਲੋਕ ਮਹੱਤਾਂ ਪਹਿਲਾ ਤਨ ਸੋ ਕਾਗਦ ਕਲਮ ਧੰਨਾ ਤਨ ਪੰਡਾ ਤਨ ਮਸ ਤਨ ਲਖਾਰੀ ਨਾਨਕਾ ਜਨ ਨਾਮ ਲਖਾਇਆ ਸੱਚ ਮਹੱਲਾ ਪਹਿਲਾ ਆਪੇ ਪੱਡੀ ਗਲ ਮੀ ਆਪ ਉੱਪਰ ਲਿਖਦੇ ਤੂੰ ਇੱਕੋ ਕਹੀਆ ਨਾਨਕਾ ਦੂਜਾ ਕਾਹੇ ਤੂੰ ਦੂਜਾ ਕਾਹੇ ਸਿਮਰੀਆ ਜੰਮੈ ਤਾਂ ਮਰ ਜਾਏ ਇੱਕੋ ਸਿਮਰਉ ਨਾਨਕਾ ਜੋ ਜਲਥਲ ਰਹਿ ਆਸਮਾਏ ਅੱਗੇ ਹਰ ਜੁਗ ਜੁਗ ਰਹਿਣਾ ਸ਼ਰੰਭ ਹੋ ਗਈ ਰਾਰਾਸ ਦਾ ਦੀਵਾਨ ਸਜਾਇਆ ਗੁਰੂ ਜੀ ਨੇ ਸਾਧ ਸੰਗਤ ਜੀ ਬਸ ਆ ਗੱਲਾਂ ਸਿੱਖਣ ਵਾਲੀਆਂ ਨੇ ਇਤਿਹਾਸ ਚ ਜ਼ਿੰਦਗੀ ਚ ਕੈਸਾ ਵੀ ਸਮਾਂ ਹੋਵੇ ਸਿਚੂਏਸ਼ਨ ਪੋਜੀਸ਼ਨ ਕਿੱਦਾਂ ਦੀ ਵੀ ਹੋਵੇ ਪਰ ਪਾਤਸ਼ਾਹ ਕਹਿੰਦੇ ਸਿੱਖ ਆਪਣਾ ਨਿਤਨੇਮ ਸੰਭੀ ਰੱਖੇ ਅਕਾਲ ਉਹਦੀ ਰੱਖਿਆ ਕਰਦਾ ਹੁਣ ਗੜੀ ਜਾ ਕੇ ਸੰਧਿਆ ਦਾ ਸੋਦਰ ਦਾ ਦੀਵਾਨ ਚੌਕੀ ਸੋਦਰ ਦੀ ਪਾਤਸ਼ਾਹ ਨੇ ਸਜਾਈ ਆ ਮਿਲ ਜੁਲ ਕੇ ਸ਼ਰੇ ਸ਼ਾਮ ਭਜਨ ਗਾਏ ਸਭੀ ਨੇ ਤੇ ਫਿਰ ਉੱਥੇ ਸਿੰਘਾਂ ਨੇ ਵੀ ਚੌਂਕੜੇ ਲਾ ਲਏ ਕੁਝ ਕਾਪੜੀਆਂ ਪੋਜੀਸ਼ਨਾਂ ਦੇ ਹੋ ਗਏ ਕੋਈ ਤੀਰਕਮਾਨ ਕੋਈ ਰਫਲ ਵਾਲਾ ਉਹ ਗੜੀ ਦੇ ਬੁਰਜਾਂ 'ਚ ਆਪੋ ਆਪਣੇ ਪਹਿਰੇ ਤੇ ਹੋ ਗਏ ਤੇ ਦਰਵਾਜ਼ਾ ਬੰਦ ਹੋ ਗਿਆ ਗੜੀ ਦਾ ਤੇ ਰਹਿ ਰਸ ਦਾ ਦਰਬਾਰ ਸੱਜ ਗਿਆ ਖਾਣਾ کئی ਵਕਤੋਂ ਸੇ ਮੌਸਰ ਨਾ تھا ਆਇਆ ਇਸ ਸਾਬ ਵੀ ਸ਼ੇਰੋਂ ਨੇ ੜਾਕਾ ਹੀ ਉਠਾਇਆ ਕਿਹੜੀਆਂ ਸ਼ਾਮਾਂ ਇੱਥੇ ਤੇ ਕਈ ਮਹੀਨੇ ਹੋ ਗਏ ਅਸੀਂ ਖਾਦੇ ਪੀਦੇ ਨੂੰ ਖਾਣਾ ਕਈ ਵਕਤੋਂ ਸੇ ਮਸਰ ਨੇ ਨਾ ਤਾਂ ਆਇਆ ਇਹਨੇ ਕਿਸੇ ਦੇ ਹੱਥ ਕਿਸੇ ਦੇ ਛਕੜ ਛਕਾਉਣ ਲਈ ਕੁਝ ਖਾਣਾ ਪੀਣਾ ਨਹੀਂ ਮਿਲਿਆ ਕਈ ਮਹੀਨਿਆਂ ਤੋਂ ਹੀ ਅਨੰਤਪੁਰ ਸਾਹਿਬ ਦੇ ਕਿਲੇ ਨੂੰ ਛੱਡਣ ਤੋਂ ਘੇਰੇ ਤੋਂ ਲੱਗੇ ਤੇ ਰਾਤ ਕਿਹੜਾ ਉੱਥੇ ਕੋਈ ਲੰਗਰ ਲਾਇਆ ਜੰਗ ਜਦ ਲੜਦੇ ਹੀ ਪਹੁੰਚ ਗਏ ਇਸ ਸ਼ਾਮ ਵੀ ਸ਼ੇਰੋਂ ਨੇ ੜਾਕਾ ਹੀ ਧਾਰ ਧਰਨਾ ਸਿੰਘੋ ਸਿੱਧੋ ਤੁਹਾਨੂੰ ਸਦਾ ਹੀ ਨਮਸਕਾਰਾਂ ਉਹ ਕੈਸਾ ਉਹਨਾਂ ਦਾ ਸਿੰਘਾਂ ਦਾ ਇੱਕ ਦੂਜੇ ਨਾਲ ਪਿਆਰ ਮੁਹੱਬਤ ਹੋਵੇਗਾ ਇੱਕ ਦੂਜੇ ਲਈ ਅੱਗੇ ਹੋ ਕੇ ਲੜਦੇ ਮਰਦੇ ਨੇ ਤੇ ਇਹਦੇ ਤੋਂ ਭਾਈ ਅਕਲ ਲੈਣ ਦੀ ਲੋੜ ਆ ਇਤਿਹਾਸ ਤੋਂ ਉਹ ਸਿੰਘ ਸੀ ਨਾ ਜਿਹੜੇ ਉਹ ਡੰਗਾ ਨਹੀਂ ਜੀ ਖਿੱਚਦੇ ਇੱਕ ਦੂਜੇ ਦੇ ਚਿੱਕੜ ਨਹੀਂ ਸੀ ਛੱਡਦੇ ਇੱਕ ਦੂਜੇ ਦੇ ਉਹਦੇ ਸ਼ਾਨਾਂ ਵਧਾਉਂਦੇ ਸੀ ਸ਼ਾਨਾਂ ਉਹ ਕਹਿੰਦੇ ਸੀ ਤੂੰ ਰਾਜ ਕਰੀ ਮੈਂ ਤੇਰੀ ਜਗ੍ਹਾ ਤੇ ਸ਼ਾਨਦਤ ਪਾਉਂਗਾ ਉਹ ਸਿੰਘ ਸੀ ਜਿੰਨਾ ਦਾ ਇਤਿਹਾਸ ਬਣਿਆ ਬਾਦਸ਼ਾਹ ਐਡੇ ਮਿਹਰਮਾਨ ਗਰੀਬ ਨਵਾਜ਼ ਕਹਿੰਦੇ ਇਹ ਸ਼ਾਮ ਵੀ ਰਹਿ ਰਸਤਾ ਮੜ ਲਈ ਪਰ ਕੜਾਕਾ ਹੀ ਉਠਾਇਆ ਲੰਗਰ ਫਿਰ ਵੀ ਮਸਤੇ ਰਹਾ ਕੁਛ ਲੈਟ ਗਏ ਖਾਤ ਪੇ ਜੀ ਬੋਸ਼ ਵਿਸ਼ਾ ਕਰ ਪਹਿਰਾ ਲਗੇ ਦੇ ਨੇ ਕਈ ਤਲਵਾਰ ਹੀ ਉਠਾ ਕਰ ਜੀ ਬੋਸ਼ ਉਧਿਆ ਘੋੜੇ ਦੀ ਕਾਠੀ ਤੇ ਉਹ ਵੀ ਸਰਸਜਤ ਹੋ ਕੇ ਲੰਦੀ ਹੈ ਗਿੱਲੇ ਮੰਮੀ ਕੋਲੇ ਜਾ ਕੇ ਸੌਣਾ ਬਹੁਤ ਔਖਾ ਹੈ ਸੋਖਾ ਪਰ ਜਦੋਂ ਉੱਤੋਂ ਮੀਂਹ ਪੈਂਦਾ ਹੋਵੇ ਤੇ ਥੱਲੇ ਗੋਡੇ-ਗੋਡੇ ਪਾਣੀ ਹੋਵੇ ਤੇ ਘੋੜੇ ਦੀ ਕਾਠੀ ਵਸਾ ਕੇ ਸੌਣਾ ਭਾਈ ਉਹ ਨਜ਼ਾਰਾ ਦੰਦ ਚਾ ਕੇ ਪਤਾ ਲੱਗਦਾ ਤੇ ਇਸ ਕਰਕੇ ਇਹ ਚੀਜ਼ ਵੀ ਐਕਸਪੈਰੀਮੈਂਟ ਕਰਨਾ ਚਾਹੀਦਾ ਜ਼ਿੰਦਗੀ 'ਚ ਕੁਛ ਲੈਤ ਗਏ ਖਾਂ ਤਵੇ ਜੀਵੋਸ਼ ਵਿਸ਼ਾ ਕਰ ਘੋੜੇ ਦੀ ਕਾਠੀ ਦੇ ਕੰਬਲ ਲਾ ਲੈ ਵਿਸ਼ਾਲ ਕਾਠੀ ਦਾ ਹੀ ਸਰਾਨਾ ਲਾ ਲਿਆ ਤੇ 10 ਮਿੰਟ ਮੀਰ ਧਮਕਾ ਦੀ ਲਾ ਲਿਆ ਉਹਨਾਂ ਸਰਦਾਰਾਂ ਨੂੰ ਪਹਿਰਾ ਲਗੇ ਦੇ ਨੇ ਕਈ ਤਲਵਾਰੇ ਉਠਾ ਕੇ ਤੇ ਕਈ ਕਹਿੰਦੇ ਸਾਨੂੰ ਨੀਂਦ ਨਹੀਂ ਆਉਂਦੀ ਤੁਸੀਂ ਆਰਾਮ ਕਰੋ ਅਸੀਂ ਖੜੇ ਆ ਪਹਿਰੇ ਤੇ ਉਹ ਸੀਗੇ ਬਾਬੇ ਮਦਰ ਸਿੰਘ ਕੋਠਾ ਸਿੰਘ ਜੀਵਨ ਸਿੰਘ ਵਰਗੇ ਸੰਗਤ ਸਿੰਘ ਵਰਗੇ ਜੰਗੀ ਜਰਨੈਲ ਰੰਗਰੇਟੇ ਗੁਰੂ ਕੇ بیٹے ਜਿਹੜੇ ਰਹਿੰਦੇ ਸਦਾ ਲੰਬੇਟੇ ਬਾਦਸ਼ਾਹ ਦੀ ਹਿੱਕ ਦੇ ਬਾਲ ਬਣ ਕੇ ਰਹੇ ਨੇ ਦੰਗਿਆਂ ਰੋਕਵੇ ਮਿਲਦੇ ਆ ਭਾਈ ਕਹਿੰਦੇ ਅਸੀਂ ਪਹਿਰਾ ਕਰਦੇ ਆਂ ਦਰਵਾਜ਼ੇ ਤੇ ਖੜ ਕੇ ਸਾਰੀ ਰਾਤ ਉਹ ਵੀ ਨਾਲ ਹੀ ਸੀਗੇ ਪਰ ਕਹਿੰਦੇ ਅਸੀਂ ਬਾਹਰ ਦੇ ਆਰਾਮ ਕਰੋ ਸਭ ਫੌਜ ਬਰਾਜ ਗਈ ਪਹਿਰਾ ਲਗੇ ਦੇਨੇ ਕਈ ਤਲਵਾਰیں ਉਠਾ ਕੇ ਤਲਵਾਰਾਂ ਬੇਮਿਆਨ ਕਰਕੇ ਖੜ ਗਏ